ਕਹਿੰਦੇ ਤੁੰਗ ਅਗੇ ਗੁਰਦਾਰਾ ਸਾਹਿਬ ਤੁਸੀਂ ਇਥੇ ਗੁਰਦੁਆਰਾ ਸਾਹਿਬ ਪਹੁੰਚੇ ਕਿ ਮਸਲਾ ਹੋ ਜਾਏਗਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਨਹਿਰ ਆਪਣੀ ਨਕੋਦਰ ਦੇ ਨਾਲ ਦੀ ਜਾਂਦੀ ਆ ਤੇ ਜਿਹੜਾ ਪੋਲਿਆ ਸ਼ੰਕਰ ਰੋਡ ਤੇ ਸਰਖਪੁਰ ਦੇ ਨੇੜੇ ਉਸ ਪੁਲ ਦੇ ਕੋਲ ਪਟੜੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਦੂਸਰਾ ਭਾਗ ਜਿਹੜਾ ਟੀਕਾ ਫਗ ਦੂਜਾ ਪਿਆਸੀ ਨਾਲ ਦੋ ਗੁਟਕੇ ਸਾਫ ਸਨ ਸੁਖਮਨੀ ਸਾਹਿਬ ਦਾ ਤੇ ਦੂਸਰਾ ਜਿਹੜਾ ਆਪਣਾ ਜਪਜੀਤ ਸਾਹਿਬ ਆਪਣਾ ਰਹਿਣਾ ਸਾਹਿਬ ਦਾ ਨਿਤਨੇਮ ਆਪਾਂ ਕਰਦੇ ਆ ਉਹ ਗੁਟਕਾ ਸੀ ਇੱਕ ਇੱਕ ਸੀਗੀ ਆਪਣੀ ਜਿਹੜੇ ਮੋਮੈਂਟੋ ਆਪਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਉੱਥੇ ਆਪਣੇ ਮੂਲ ਮੰਤਰ ਦਾ ਪਾਠ ਲਿਖਿਆ ਸੀਗਾ ਤੇ ਉਹ ਉੱਥੇ ਇੱਕ ਸਿੰਘ ਆਪਣਾ ਨਕੁੱਦਰ ਰਹਿ ਦਾ ਰਹਿਣ ਵਾਲਾ ਆ ਉਦੋਂ ਵੀ ਉਹ ਕੋਈ ਮੰਗ ਰਿਹਾ ਸੀ ਇਹ ਸਾਰਾ ਇੱਕ ਲਾਲ ਆਪਣੇ ਕਹੋ ਕਪੜੇ ਦੇ ਥੱਲੇ ਪਿਆਰ ਨੂੰ ਲੱਭਿਆ ਲਾਲ ਕਪੜੇ ਵਾਲੋ ਦੀ ਨਜ਼ਰ ਚਲ ਗਈ ਸਕੂਟਰ ਤੇ ਜਾ ਰਿਹਾ ਸੀ ਉਹ ਤੇ ਜਦੋਂ ਉਹ ਲਾਲ ਕਪੜਾ ਚੱਕ ਕੇ ਦੇਖਿਆ ਤਾਂ ਉਹਦੇ ਥੱਲੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਭਾਗ ਦੂਜਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੋ ਜਿਹੜੇ ਉਹਨੂੰ ਲੱਭੇ ਤੇ ਇਸ ਇਸ ਗਲਤੀ ਅਸੀਂ ਬੜੀ ਕਰੜੀ ਸ਼ਬਦਾਂ 'ਚ ਨਿੰਦਿਆ ਕਰਦੇ ਆ ਉਥੇ ਜਿਹੜੇ ਕੋਈ ਆਪਣੇ ਮੰਦਰਾਂ ਦੀਆਂ ਕਮੇਟੀਆਂ ਵੱਲੋਂ ਕੋਈ ਦੇਵੀ-ਦੇਵਤੇ ਆਪਣੇ ਉਹਨਾਂ ਦੀਆਂ ਵੀ ਜਿਹੜੀਆਂ ਸਿਗੀਆਂ ਫੋਟੋਗ੍ਰਾਫ ਸਿਗੀਆਂ ਜਾਂ ਕੋਈ ਤਾਂ ਮੋਮੈਂਟੋ ਸੀ ਜਿਹੜੇ ਆਪਾਂ ਕਈ ਵਾਰੀ ਜਦੋਂ ਜਾਗਰਨ ਕਰਾਉਨੇ ਆ ਜਾਂ ਕੋਈ ਮੰਦਰ ਵਿੱਚ ਪ੍ਰੋਗਰਾਮ ਹੁੰਦਾ ਉਹਦੇ ਉਸ ਵੇਲੇ ਆਪਾਂ ਜਿਹੜੀ ਸੁਤੰਨ ਜਿਹੜੇ ਪਤੰਦੇ ਸੱਜਣਾਂ ਨੂੰ ਆਪਾਂ ਦਿੰਨੇ ਆ ਸੋ ਇਹ ਬੜੀ ਆਪਣੇ ਮਾੜੀ ਕਤਨਾ ਆ ਜਿਨੇ ਵੀ ਕੀਤੀ ਆ ਜਿਨੇ ਇਸ ਪਾਪ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ ਅਸੀਂ ਉਹਨਾਂ ਨੂੰ ਹਦਾਇਤ ਵੀ ਕਰਦੇ ਆਂ ਅਪੀਲ ਵੀ ਕਰਦੇ ਆਂ ਕਿ ਤੁਸੀਂ ਇਹਦੀ ਤਹ ਤੱਕ ਜਾਓ ਤੇ ਜਿਹੜਾ ਇਹਦੇ ਪਿੱਛੇ ਜਿਹੜਾ ਕਸੂਰ ਹੈ ਜਿਹੜਾ ਦੋਸ਼ੀ ਆ ਉਹਨੂੰ ਲੱਭ ਕੇ ਤੇ ਉਹਨੂੰ ਨਸ਼ਰ ਕਰੋ ਤਾਂ ਕਿ ਸੰਗਤ ਨੂੰ ਇਸ ਗੱਲ ਦਾ ਭਰੋਸਾ ਹੋਵੇ ਜਿਹਨੇ ਪਾਪ ਕੀਤਾ ਆ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ ਬੜਾ ਲੋਕ ਸਭ ਆਮ ਹੀ ਦੇਖਣ ਜਾਂਦਾ ਜਦੋਂ ਵੀ ਦੇਖੋ ਕਿ ਦਰਿਆ ਦੇ ਕੋਲ ਜਾਂ ਕਿਸੇ ਨਹਿਰ ਦੇ ਕੋਲ ਧਾਰਮਿਕ ਤਸਵੀਰਾਂ ਆਮ ਹੀ ਪਈਆਂ ਹੁੰਦੀਆਂ ਕੀ ਕਹਿਣਾ ਚਾਹੋਗੇ ਦੇਖੋ ਤਸਵੀਰਾਂ ਦੀ ਗੱਲ ਹੋ ਰਹੀ ਹੈ ਜੀ ਅਈ ਤਾਂ ਸਾਰੀ ਤੁਹਾਨੂੰ ਜਿਹੜੀ ਹੈਗੀ ਆ ਬਿੱਥਿਆ ਦਸਤੀ ਆ ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਆ ਜਾਂ ਉਹਨੂੰ ਸੈਂਚੀ ਆਪਾਂ ਕਹਿ ਸਕਦੇ ਆ ਉਹ ਭਾਗ ਦੂਜਾ ਆ ਉਹ ਉਹਦੇ ਵਿੱਚ ਗੁਰਬਾਣੀ ਆ ਉਹ ਆਪਣਾ ਆਪਾਂ ਉਹਨੂੰ ਮੱਥਾ ਟੇਕਦੇ ਆ ਉਹ ਆਪਾਂ ਗੁਰੂ ਮੰਨਦੇ ਆ ਉਸ ਗੁਰਬਾਣੀ ਨੂੰ ਤੇ ਨਾਲ ਫੁਟਕਾ ਸਭ ਵੀ ਸੀਗੇ ਜਪਜੀ ਸਾਹਿਬ ਦੇ ਤੇ ਆਪਣੇ ਜਿਹੜਾ ਸੁਖਮਨੀ ਸਾਹਿਬ ਦੇ ਉਹ ਵੀ ਸੀਗੇ ਸੋ ਇਹ ਤਾਂ ਗੱਲ ਕਿਸੇ ਨੇ ਯਾਦਾ ਦੇਖੋ ਕਈ ਬੜੇ ਇਦਾਂ ਦੇ ਪਾਪੀ ਆ ਜਿਹੜੇ ਆਪਣੇ ਇਦਾਂ ਦੀਆਂ ਘਟਨਾਵਾਂ ਕਰਦੇ ਨੇ ਪਹਿਲਾਂ ਵੀ ਪੰਜਾਬ ਵਿੱਚ ਆਪਾਂ ਦੇਖਿਆ ਕਿ ਗੁਰੂ ਸਾਹਿਬਾਨ ਦਾ ਜਿਹੜਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਬੇਅਦਬੀਆਂ ਹੋਈਆਂ ਇਸ ਗੱਲੋਂ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਆ ਬੜਾ ਗੁੱਸਾ ਆ ਤੇ ਨਹੀਂ ਹੋਣਾ ਚਾਹੀਦਾ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਆਪਾਂ ਸਾਰੇ ਗੁਰੂਆਂ ਪੀਆ ਅਵੇ ਤੇ ਪ੍ਰਮਾਤਮਾ ਦੇ ਅਵਤਾਰਾਂ ਵੀ ਅੱਗੇ ਆਪਾਂ ਆਪਣਾ ਸਿਰ ਝੁਕਾਉਨੇ ਆ ਤੇ ਸਾਰੇ ਧਰਮ ਆਪਣੇ ਨੂੰ ਬਹੁਤ ਪਿਆਰੇ ਨੇ ਕਿ ਸੇ ਧਰਮ ਦਾ ਵੀ ਨਹੀਂ ਆਪਣੇ ਉਹਨਾਂ ਦੇ ਚਿੰਨ ਦਾ અપਮਾਨ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਦੀ ਦਾ ਕਦੀ ਵੀ ਗੱਦੀ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਦੀ ਨਹੀਂ ਸਹਿ ਸਕਦੇ ਸੋ ਅਸੀਂ ਆਪਣੇ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਹੈਗਾ ਆ ਜਿਨੇ ਇਹ ਪਾਪ ਕੀਤਾ ਉਹ ਲੱਭਿਆ ਜਾਵੇ ਉਹਦੇ ਬਰ ਖਿਲਾਫ ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਅਸੀਂ ਇਹ ਹੁਣ ਪੁਲਿਸ ਨੂੰ ਸਾਰੀ ਗੱਲ ਦੱਸਤੀ ਆ ਇੱਥੇ ਪੁਲਸ ਵਾਲੇ 10 ਵਜੇ ਆਵੈ ਸਕੇ ਗੁਰਬਖਸ਼ ਸਿੰਘ ਜੀ ਵਾ ਖੜੇ ਆ ਤੇ ਕੁਛ ਟਾਈਮ ਦੇਖਦੇ ਆ ਕਿ ਪੁਲਿਸ ਦੀ ਪੜਤਾਲ ਕਿੱਧਰ ਨੂੰ ਜਾਂਦੀ ਆ ਲੇਕਿਨ ਸਾਨੂੰ ਆਸ ਹੈ ਕਿ ਜਿਹਨੇ ਵੀ ਆਪਣੇ ਜੁਰਮ ਕੀਤਾ ਪਾਪ ਕੀਤਾ ਉਹ ਜ਼ਰੂਰ ਫੜੇ ਜਾਊਗਾ ਤੇ ਉਹਦੇ ਵਿਰੁੱਧ ਕਾਨੂੰਨੀ ਕਰਦੇ ਹਾਂ